ਇੱਕ ਪਾਸੇ ਤਾਂ ਕੱਲ੍ਹ ਨੂੰ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਪਰ ਦੂਸਰੇ ਪਾਸੇ ਪੰਜਾਬ ਸਰਕਾਰ ਵੱਲੋਂ ਆਪਣੀ ਗੱਲ ਰੱਖਣ ਵਾਲੇ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ ਜਾਂ ਘਰਾਂ ਵਿੱਚ ਹੀ ਨਜ਼ਰਬੰਦ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਫਰੀਦਕੋਟ ਵਿਖੇ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ 'ਤੇ ਤਿਰੰਗਾ ਲਹਿਰਾਇਆ ਜਾਣਾ ਹੈ, ਪਰ ਇਸ ਮੌਕੇ 'ਤੇ ਸ਼ਹੀਦ ਕਿਰਨਦੀਪ ਕੌਰ ਐਸੋਸੀਏਟ ਅਧਿਆਪਕ ਜਥੇਬੰਦੀ ਵੱਲੋਂ ਇਸ ਮੌਕੇ 'ਤੇ ਮੁੱਖ ਮੰਤਰੀ ਨਾਲ ਸਵਾਲ ਜਵਾਬ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਨੂੰ ਲੈ ਕੇ ਕੱਲ੍ਹ ਤੋਂ ਹੀ ਇਹਨਾਂ ਅਧਿਆਪਕਾਂ ਨੂੰ ਚੁੱਕ ਕੇ ਜਾਂ ਤਾਂ ਥਾਣੇ ਬੰਦ ਕਰ ਦਿੱਤਾ ਗਿਆ ਹੈ ਜਾਂ ਉਹਨਾਂ ਨੂੰ ਘਰਾਂ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹੀ ਬਠਿੰਡਾ ਵਿਖੇ ਵੀਰਪਾਲ ਕੌਰ ਸਿਧਾਣਾ ਨੂੰ ਵੀ ਉਹਨਾਂ ਦੇ ਘਰ ਸਾਹਮਣੇ ਰਾਤ ਤੋਂ ਹੀ ਪੁਲਿਸ ਵੱਲੋਂ ਪਹਿਰਾ ਦਿੱਤਾ ਗਿਆ ਸੀ, ਪਰ ਜਦ ਸੁਬਾਹ ਵੀਰਪਾਲ ਕੌਰ ਆਪਣੀ ਸਕੂਲ ਡਿਊਟੀ 'ਤੇ ਜਾਣ ਲਈ ਰਵਾਨਾ ਹੋਣ ਲੱਗੀ ਤਾਂ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ ਅਤੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਸਕੂਲ ਡਿਊਟੀ 'ਤੇ ਜਾਣ ਦਿੱਤਾ ਗਿਆ। ਵੀਰਪਾਲ ਕੌਰ ਨੇ ਕਿਹਾ ਕਿ ਇਹ ਭਾਰਤ ਦੀ ਆਜ਼ਾਦੀ ਹੈ, ਮੈਨੂੰ ਰੋਕ ਕੇ ਮੇਰੀ ਸਰਕਾਰੀ ਡਿਊਟੀ ਵਿੱਚ ਵੀ ਵਿਘਨ ਪਾਇਆ ਗਿਆ ਹੈ, ਜਿੱਥੇ ਕਿਸੇ ਨੂੰ ਆਪਣੇ ਹੱਕ ਦੀ ਆਵਾਜ਼ ਬੁਲੰਦ ਕਰਨ ਦੇ ਲਈ ਬੋਲਣ ਨਹੀਂ ਦਿੱਤਾ ਜਾ ਰਿਹਾ। ਅੱਜ ਰਾਤ ਤੋਂ ਹੀ ਮੇਰੇ ਘਰ ਅੱਗੇ ਪੁਲਿਸ ਖੜ੍ਹੀ ਸੀ ਅਤੇ ਹੁਣ ਮੈਨੂੰ ਸਕੂਲ ਡਿਊਟੀ ਜਾਣ ਤੋਂ ਵੀ ਰੋਕਿਆ ਜਾ ਰਿਹਾ ਸੀ। ਉਹਨਾਂ ਕਿਹਾ ਕਿ ਸਾਡੀ ਜਥੇਬੰਦੀ ਦੇ ਹੋਰ ਮੈਂਬਰ ਮੁੱਖ ਮੰਤਰੀ ਨੂੰ ਸਵਾਲ ਜਵਾਬ ਕਰਨ ਦੇ ਲਈ ਜ਼ਰੂਰ ਪਹੁੰਚਣਗੇ। ਜੇ ਮੈਨੂੰ ਵੀ ਜਾਣ ਦਾ ਮੌਕਾ ਮਿਲ ਗਿਆ ਤਾਂ ਮੈਂ ਵੀ ਜ਼ਰੂਰ ਜਾਵਾਂਗੀ ਅਤੇ ਸਵਾਲ ਜਵਾਬ ਕਰਾਂਗੀ।
ਹੈ।
ਕੋਈ ਗੱਲ ਨਹੀਂ ਮੈਡਮ, ਦੋ ਮਿੰਟਾਂ ਨਾਲ ਕੁਛ ਨਹੀਂ, ਅਸੀਂ ਲਾ ਐਂਡ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ, ਸਾਡੀ ਡਿਊਟੀ ਹੈ ਲਾਅ ਐਂਡ ਆਰਡਰ ਮੇਨਟੇਨ।
ਤੁਸੀਂ ਆਪਦੀ ਡਿਊਟੀ ਤੇ ਰਾਤ ਦੇ ਫਿਰਦੇ ਹੋ ਨਾ, ਪੰਜ ਵਜੇ ਦੇ ਹੈਗੇ ਹੋ ਨਾ। ਲਓ, ਮੈਂ ਕਿਤੇ ਜਾ- ਗਲਤ ਜਾ ਰਹੀ ਹਾਂ? ਮੈਂ ਬੱਚਿਆਂ ਕੋਲੇ ਜਾ ਰਹੀ ਹਾਂ, ਆਪਦਿਆਂ ਕੋਲੇ।
ਮੈਂ ਤਾਂ ਕਿਹਾ ਨਹੀਂ ਕੁਛ ਤੁਸੀਂ ਦੋ ਮਿੰਟ ਰੁਕੋ।
ਹੱਦ ਹੋ ਗਈ, ਜਮਾਂ ਹੀ ਹੱਦ ਹੋ ਗਈ ਇਹ। ਮਤਲਬ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਅਫਸਰ ਹੋ।
ਇੱਕ ਵਾਰੀ ਗੱਲ ਕਰ ਲਓ, ਦੋ ਮਿੰਟ ਰੁਕੋ ਜੀ।
ਹਾਂ, ਪਰ ਡਿਊਟੀ ਤੋਂ ਨਹੀਂ ਰੋਕ ਸਕਦੇ।
ਅਸੀਂ ਕਹਿੰਦੇ ਦੋ ਮਿੰਟ ਰੁਕ ਜਾਓ, ਬਸ ਗੱਲ ਕਰ।
ਪਿਛਲੇ ਟਾਈਮ ਵੀ ਐਡਾ ਵੱਡਾ ਮਾਹੌਲ ਬਣ ਕੇ ਹਟਿਆ ਹਨਾ।
ਤੁਸੀਂ ਵਿਘਨ ਪਾ ਰਹੇ ਹੋ, ਪਾ ਰਹੇ ਹੋ,
ਹਾਂ,
ਕੀ ਅਸੀਂ ਤਾਂ ਆਪਦੀ ਲਾਅ ਐਂਡ ਆਰਡਰ ਡਿਊਟੀ ਕਰ ਰਹੇ ਹਾਂ, ਅਸੀਂ
ਵਿਘਨ ਪਾ ਰਹੇ ਹੋ,
ਆਏ ਤੁਸੀਂ ਘਰੇ ਬੰਦ ਥੋੜਾ ਰੱਖ ਸਕਦੇ ਹੋ ਕਿਸੇ ਨੂੰ, ਆਵਾਜ਼ ਥੋੜਾ ਬੰਦ ਕਰ ਸਕਦੇ ਹੋ।
ਆਪਦੀ।
ਆਜ਼ਾਦੀ ਦਿਹਾੜਾ, ਆਜ਼ਾਦ ਅ, ਅ, ਮੁਲਕ ਹੈ ਇਹ।
ਕੋਈ ਗੱਲ ਨਹੀਂ।
ਤੁਸੀਂ ਆਪਦੀ ਡਿਊਟੀ ਕਰ ਲਓ, ਤੁਸੀਂ ਸਕੂਲ 'ਚ ਆ ਜਾਓ।
ਨਹੀਂ ਨਹੀਂ, ਕੋਈ ਨਹੀਂ, ਦੋ ਮਿੰਟ ਰੁਕ ਜਾਓ, ਕੋਈ ਗੱਲ ਕਰੀ ਜਾਂਦੇ, ਤੁਹਾਨੂੰ ਦੱਸ ਦਿੰਦੇ, ਦੋ ਮਿੰਟ ਰੁਕ ਜਾਓ।
ਹਾਂ, ਤੁਸੀਂ ਆਪਦੀ ਡਿਊਟੀ ਸਕੂਲ ਤੇ ਪਹਿਰਾ ਰੱਖ ਲਓ।
ਦੋ ਮਿੰਟ ਰੁਕ ਜਾਓ ਨਾ, ਦੋ ਮਿੰਟ ਨਾਲ ਕੀ ਗੱਲ ਹੋ? ਦੋ ਮਿੰਟਾਂ ਨਾਲ ਤਾਂ ਕੁਛ ਨਹੀਂ ਹੁੰਦਾ।
ਪ੍ਰਾਈਵੇਟ ਟੀਚਰ ਹੈਗੀ ਹੈ, ਤੁਸੀਂ ਜਾਣਾ ਨਹੀਂ।
ਡਿਊਟੀ ਸਰਕਾਰੀ ਡਿਊਟੀ ਹੈ, ਇਹ ਡਿਊਟੀ ਆ, ਇਸ ਬੰਨ ਕੇ ਥੋੜਾ ਰੱਖ ਸਕਦੇ ਹੋ।
ਮੈਨੂੰ ਪਤਾ ਹੈ ਜਿਹੜੀ ਗੱਲ ਪਿਛਲੀ ਵਾਰ ਮੈਂ ਕੀਤੀ ਹੈ। ਆ ਦੇਖੋ ਤਾਂ ਸਹੀ, ਇੱਕ ਮਿੰਟ, ਆ ਦੇਖੋ। ਇਹਨਾਂ ਨਾਲ ਮੇਰੀ ਰਾਤ ਗੱਲ ਹੋਈ ਹੈ ਨੌ। ਤੁਸੀਂ ਫਿਰ ਫੋਟੋਆਂ ਖਿੱਚ ਕੇ ਵਿੱਚ ਪਾਈ ਜਾਂਦੇ ਹੋ। ਹੱਦ ਹੋ ਗਈ ਤੁਹਾਡੀ। ਬਾਰਾਂ ਵਜੇ ਦਾ ਸਾਡਾ ਮੁੰਡਾ ਚੱਕਿਆ ਹੋਇਆ ਰਾਤ ਦਾ।
ਇੱਥੇ ਚੱਲਣ ਚੱਲਣ।
ਐਂ ਤਾਂ ਵੈਸੇ ਰੋਕ ਨਹੀਂ ਸਕਦੇ। ਮੇਰਾ ਨਾਮ ਵੀਰਪਾਲ ਕੌਰ ਸਿਧਾਣਾ ਜੀ।
ਕੀ ਗੱਲ ਹੋਈ ਅੱਜ ਪੁਲਿਸ ਆਪਣੇ ਵਾਸਤੇ ਖੜੀ ਸੀ?
ਦੇਖੋ, ਪੁਲਿਸ ਨੇ ਆਪਣੀ ਡਿਊਟੀ ਕਰਨ ਆਈ ਹੈ, ਰਾਤ ਦੀ ਲੱਗੀ ਹੋਈ ਹੈ ਕਿ ਪੰਦਰਾਂ ਤਰੀਕ ਤੇ ਸਾਡਾ ਭਗ- ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਾਡਾ ਸਵਾਲ ਪੁੱਛਣ ਜਾਣ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਸਟੇਟ ਕਮੇਟੀ ਵੱਲੋਂ, ਸ਼ਹੀਦ ਕਿਰਨਜੀਤ ਕੌਰ ਐਸੋਸੀਏਟ ਅਧਿਆਪਕ ਯੂਨੀਅਨ ਵੱਲੋਂ। ਲੇਕਿਨ ਇਹਨਾਂ ਵੱਲੋਂ ਮੇਰੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਕਿ ਮ- ਰੋਕਿਆ ਜਾ ਰਿਹਾ ਸੀਗਾ। ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਡਿਊਟੀ ਜਾਣਾ, ਤੁਹਾਡੀ ਸਰਕਾਰੀ ਡਿਊਟੀ ਮੇਰੀ ਵੀ ਡਿਊਟੀ ਹੈ। ਜੇਕਰ ਤੁਸੀਂ ਆਏ ਆਜ਼ਾਦੀ ਦਿਹਾੜੇ ਤੇ ਮੂੰਹ ਬੰਦ ਕਰੋਗੇ ਤਾਂ ਇਹ ਮੂੰਹ ਬੰਦ ਹੋਣੇ ਨਹੀਂ। ਤਾਂ ਹੁਣ ਉਹਨਾਂ ਵੱਲੋਂ ਆਪਦੇ ਅਫਸਰਾਂ ਨਾਲ ਗੱਲ ਕਰਕੇ ਇੱਕ ਵਾਰ ਡਿਊਟੀ ਤੇ ਜਾਣ ਦਿੱਤਾ ਗਿਆ ਤੇ ਮੈਂ ਅੱਗੇ ਦੇਖਦੀ ਹਾਂ ਕੀ ਬਣਦਾ।
ਪਿਛਲੇ ਦਿਨ ਵੀ ਤੁਹਾਨੂੰ ਰੋਕਿਆ ਗਿਆ ਸੀਗਾ, ਜਦੋਂ ਸਕੂਲ 'ਚ ਵੀ ਪੁਲਿਸ ਆਈ ਸੀ, ਜਦੋਂ ਕਿ ਤੁਸੀਂ ਕੋਈ ਪ੍ਰੋਗਰਾਮ ਵੀ ਨਹੀਂ ਦਿੱਤਾ ਸੀ।
ਦੇਖੋ, ਇਸ ਵਾਰ ਤਾਂ ਇਹੀ ਅਸੀਂ ਕਹਿੰਦੇ ਆ ਵੀ ਇਸ ਵਾਰ ਤਾਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਪਿਛਲੀ ਵਾਰ ਤਾਂ ਸਾਡਾ ਕੋਈ ਪ੍ਰੋਗਰਾਮ ਵੀ ਨਹੀਂ ਸੀਗਾ। ਜਾਣੀ ਕਿ ਐ ਸਰਕਾਰ ਅਹ, ਮਤਲਬ ਲੋਕਾਂ ਦੇ ਮੂੰਹ ਬੰਦ ਕਰਕੇ ਐ ਬੰਦ ਨਹੀਂ ਹੋ ਸਕਣੇ ਇਹ, ਜਦ ਕਿ ਸਰਕਾਰ ਨੂੰ ਬੈਠਣਾ ਚਾਹੀਦਾ, ਮ- ਮੰਗਾਂ ਜਿਹੜੀਆਂ ਜੋ ਵੀ ਸਾਡੀਆਂ ਮੰਗਾਂ ਉਹ ਉਹਨਾਂ ਨੂੰ ਹੱਲ ਕਰਨਾ ਦੇਣਾ ਚਾਹੀਦਾ। ਪਿਛਲੇ ਦਿਨੀ ਚਾਰ ਤਰੀਕ ਨੂੰ ਵੀ ਮੈਨੂੰ ਮਤਲਬ ਕਿ ਛੇ ਘੰਟੇ ਸਕੂਲ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਸੀਗਾ। ਸਾਢੇ ਚਾਰ ਵਜੇ ਤੋਂ ਮੇਰੇ ਰਿਸ਼ਤੇਦਾਰਾਂ ਦੇ ਗੇੜੇ ਮਾਰਨ ਲੱਗੀ ਹੋਈ ਸੀ ਪੁਲਿਸ।
ਤੇ ਜੇ ਸੰਵਿਧਾਨ ਕਹਿੰਦਾ ਕਿ ਵੀ ਕੋਈ ਵੀ ਵਿਅਕਤੀ ਆਪਣੀ ਆਵਾਜ਼ ਹੈ ਜਿਹੜੀ ਉਹ ਰੱਖ ਸਕਦਾ ਹੈਗਾ, ਆਪਣੀ ਮੰਗ ਰੱਖ ਸਕਦਾ ਹੈਗਾ, ਪਰ ਸ਼ਾਂਤਮਈ।
ਦੇਖੋ, ਸਾਡਾ ਸ਼ਾਂਤਮਈ ਪ੍ਰੋਗਰਾਮ ਆ, ਸਾਡਾ ਕੋਈ ਇਸ ਟਾਈਮ ਕਿਸੇ ਵੀ ਕੰਮ ਦੇ ਵਿੱਚ ਵਿਘਨ ਪਾਉਣਾ ਨਹੀਂ ਸੀ। ਸਿਰਫ ਇੱਕ ਸਾਡਾ ਆਜ਼ਾਦੀ ਦਿਹਾੜੇ ਦੇ ਉੱਤੇ ਸਰਕਾਰ ਨੂੰ ਸਵਾਲ ਕਰਨ ਜਾਣ ਦਾ ਮਤਲਬ ਪ੍ਰੋਗਰਾਮ ਸੀਗਾ, ਬਿਲਕੁਲ ਸ਼ਾਂਤਮਈ।
ਸਰਕਾਰ ਇੰਨੀ ਹੜਬੜਾਹਟ ਕਿਉਂ ਲੱਗ ਰਹੀ ਹੈ, ਕਿਉਂ ਇਸ ਤਰ੍ਹਾਂ?
ਦੇਖੋ, ਬੁਖਲਾਹਟ ਚ ਆਈ ਹੋਈ ਹੈ ਸਰਕਾਰ। ਇਹ ਕਹਿ ਲਈਏ ਕਿ ਪ- ਉਹਨਾਂ ਨੂੰ ਸਮਝ ਤਾਂ ਆਪ ਨੂੰ ਨਹੀਂ ਆਉਂਦੀ ਕਰਨਾ ਕੀ ਹੈ। ਸਾਡੇ ਨਾਲ ਇਹ ਕਹਿ ਲਓ ਵੀ ਵੱਡਾ ਸਾਡੇ ਨਾਲ ਧੋਖਾ ਕੀਤਾ, ਕਹਿ ਗਏ ਰੈਗੂਲਰ ਦਾ ਤੇ ਸਾਨੂੰ ਮਤਲਬ ਕਿ ਇਕੱਲਾ ਤਨਖਾਹ ਵਾਧਾ ਦੇ ਕੇ ਚੁੱਪ ਕਰਾਉਣਾ ਚਾਹੁੰਦੀ ਆ। ਐ ਚੁੱਪ ਹੋਣਾ ਨਹੀਂ।